ਸਾਰਾ ਥਾਂ ਪੋਲਾ ਹੋ ਗਿਆ ਸਾਰਾ, ਅਸਣੇ ਬੰਨ ਵੀ ਪੋਲਾ ਹੋ ਗਿਆ ਸਾਰਾ ਜੀ। ਥੱਲੇ ਬਹਿ- ਜਿਵੇਂ ਬੰਨ ਬਹਿ ਨਹੀਂ ਜਾਂਦੀ ਕੋਈ ਚੀਜ਼, ਥੱਲੇ ਨੂੰ ਬਹਿੰਦੀ ਹੈ ਬੰਨ ਆਹ ਚਲੋ।
ਹਾਂ ਹਾਂ ਉਹ ਜਿਹੜੀ ਮਿੱਟੀ ਆ, ਟਰਾਲੀਆਂ ਨੇ, ਕਿੱਥੋਂ ਆ ਰਹੀ ਮਿੱਟੀ?
ਇਹ ਇਹ ਮਿੱਟੀ ਅਸੀਂ ਮੁੱਲ ਲਈ ਸਾਰੀ ਆਪਦੇ ਪਿੰਡ ਲੋ। ਇੱਧਰ ਤਾਂ ਚਾਲੀ ਫੁੱਟ ਨੀਵਾਂ ਜੀ, ਇੱਦਾਂ ਨਿਗਾਹ ਮਾਰ ਲਓ, ਇੱਧਰ ਇਹ ਪੱਚੀ ਫੁੱਟ ਪਾਣੀ ਹੈ ਜੀ।
ਅੱਛਾ।
ਤੇ ਇਹ ਤਿੰਨ ਚਾਰ ਦਿਨ ਹੋ ਗਏ ਥੋੜ੍ਹਾ ਥੋੜ੍ਹਾ ਪਾਣੀ ਇੱਧਰੋਂ ਰਿਸਦਾ ਸੀ ਜੀ, ਤੇ ਕੱਲ੍ਹ ਤਾਂ ਫਿਰ ਇਹਨਾਂ ਸਾਰੀ ਆਹ ਵੇਖੋ ਸਾਰੀ ਬੰਨ ਢਾਤਾ ਇੱਧਰ ਉਹਨੇ।
ਹੂੰ ਸੋ ਆਹ ਦੇਖੋ ਤੁਸੀਂ ਸਾਹਮਣੇ ਜਿਹੜੀ ਜ਼ਮੀਨ ਡਿੱਗ ਰਹੀ ਹੈ, ਇਹ ਵੀ ਸੇਮ ਦੇ ਨਾਲ ਡਿੱਗ ਰਹੀ ਹੈ। ਤੁਸੀਂ ਦੇਖੋ, ਇਹ ਜ਼ਮੀਨ ਦੇ ਵਿੱਚ ਕੋਈ ਪਾਣੀ ਨਹੀਂ, ਕੋਈ ਕੁਝ ਨਹੀਂ ਹੈ, ਪਰ ਥੱਲੇ ਵਾਲੇ ਪਾਸੇ ਨੂੰ ਜ਼ਮੀਨ ਡਿੱਗ ਰਹੀ ਹੈ। ਸਾਡੇ ਸਾਹਮਣੇ ਵੀ ਇੱਕ ਆਹ ਦੋ ਤਿੰਨ ਧੜਾਈਆਂ ਡਿੱਗੀਆਂ, ਤਾਂ ਕਿਤੇ ਨਾ ਕਿਤੇ ਦੂਜੇ ਪਾਸੇ ਜਿਹੜਾ ਪਾਣੀ ਹੈ ਵੱਡੇ ਪੱਧਰ ਤੇ, ਉਹਦਾ ਪ੍ਰੈਸ਼ਰ ਇੰਨਾ ਜ਼ਿਆਦਾ ਜ਼ਮੀਨ ਦੇ ਵਿੱਚ ਹੈ ਕਿ ਥੱਲਿਓਂ ਸਾਰੀ ਜ਼ਮੀਨ ਪੋਲੀ ਹੋਈ ਪਈ ਹੈ। ਦੂਜੇ ਪਾਸੇ ਤੱਕ ਡੂੰਘਾਈ ਆ ਤੇ ਡੂੰਘਾਈ ਹੋਣ ਕਰਕੇ ਥੱਲਿਓਂ ਸਾਰੀ ਜ਼ਮੀਨ ਪੋਲੀ ਹੋ ਗਈ। ਤੁਸੀਂ ਦੇਖੋ ਆਹ ਜ਼ਮੀਨ, ਇਹਨੂੰ ਕੁਝ ਵੀ ਨਹੀਂ ਹੋ ਰਿਹਾ, ਪਰ ਫਿਰ ਵੀ ਨਾ ਤਾਂ ਇਹਦੇ ਤੇ ਕੋਈ ਟਰੈਕਟਰ ਚੱਲ ਰਿਹਾ, ਨਾ ਇਹਨੂੰ ਕੋਈ ਧਮਕ ਪੈ ਰਹੀ ਹੈ। ਤਾਂ ਇਹ ਜ਼ਮੀਨ ਜਿਹੜੀ ਆ ਹੌਲੀ ਹੌਲੀ ਜਿਹੜੀ ਆ, ਸਾਡੇ ਸਾਹਮਣੇ ਆ ਜਿਹੜੀਆਂ ਦੋ ਤਿੰਨ ਧੜਾਈਆਂ ਡਿੱਗੀਆਂ, ਤਾਂ ਕਿਤੇ ਨਾ ਕਿਤੇ ਦੂਜੇ ਪਾਸੇ ਸਾਰੀ ਜ਼ਮੀਨ ਪੋਲੀ ਹੋ ਗਈ। ਉਹਦੇ ਕਰਕੇ ਵੱਡੀ ਮੁਸੀਬਤ ਜਿਹੜੀ ਅਜੇ ਸਿਰ ਤੇ ਹੀ ਲੱਗਦੀ ਹੈ। ਲੱਗਦਾ ਨਹੀਂ ਹੈ ਕਿ ਆ ਲੋਕ ਜ਼ਰੂਰ ਲੱਗੇ ਹੋਏ ਆ, ਟਰੈਕਟਰ ਲੱਗੇ ਹੋਏ ਆ। ਇਧਰਲੇ ਪਾਸੇ ਨੂੰ ਦੇਖੋ ਤੁਸੀਂ, ਮਿੱਟੀ ਲਾਈ ਜਾ ਰਹੀ ਹੈ ਥੱਲੇ ਤੱਕ, ਪੂਰੀ ਧਿਰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਸਮਾਂ ਰਹਿੰਦਿਆਂ ਕੰਮ ਹੋਣਾ ਚਾਹੀਦਾ। ਇਹ ਬੰਨ੍ਹ ਦੇ ਦੂਜੇ ਪਾਸੇ ਪੱਥਰ ਲੱਗਣਾ ਚਾਹੀਦਾ, ਇਸ ਬੰਨ੍ਹ ਦੇ ਦੂਜੇ ਪਾਸੇ ਇੱਕ ਕੰਧ ਹੋਣੀ ਚਾਹੀਦੀ ਹੈ, ਕਿਉਂਕਿ ਇਹ ਜਗ੍ਹਾ ਨੀਵੀਂ ਆ। ਵਾਰ-ਵਾਰ ਕਹਿ ਰਹੇ, ਤਿੰਨ ਚਾਰ ਵਾਰ ਇੱਥੋਂ ਜਿਹੜਾ ਉਹ ਬੰਨ੍ਹ ਟੁੱਟ ਚੁੱਕਾ ਆ। ਤਾਂ ਜ਼ਬਰਦਸਤ ਤਰੀਕੇ ਦੇ ਨਾਲ ਇਹ ਜਿਹੜਾ ਹੈਗਾ ਸਤਲੁਜ ਦੇ ਜਿੱਥੇ ਹੁਣ ਪਾਣੀ ਖੜਾ, ਉਸ ਪਾਸੇ ਉਸ ਪਾਸੇ ਮਿੱਟੀ ਨਹੀਂ, ਉਸ ਪਾਸੇ ਇੱਕ ਕੰਧ ਹੋਣੀ ਚਾਹੀਦੀ ਆ, ਪੱਥਰਾਂ ਦੀ ਕੰਧ ਹੋਣੀ ਚਾਹੀਦੀ ਆ। ਦੇਖੋ ਲੋਕ ਲੱਗੇ ਆ, ਮਿੱਟੀਆਂ ਪੈ ਰਹੀਆਂ, ਟਰੈਕਟਰ ਜਿਹੜੇ ਆ ਕਿਰਾਇਆਂ ਦੇ ਨਾਲ ਮਿੱਟੀ ਥੱਲੇ ਕਰੀ ਜਾਂਦੇ ਆ, ਪਰ ਕਿਤੇ ਨਾ ਕਿਤੇ ਫਿਲਹਾਲ ਸੇਮ ਜਿਹੜੀ ਉਹ ਅਜੇ ਵੀ ਜਾਰੀ ਹੈ। ਨੰਬਰਦਾਰ ਸਾਹਿਬ, ਕਿੰਨੀ ਕੁ ਮੁਸੀਬਤ ਆ? ਥਾਂ ਕਿੰਨਾ ਨੀਵਾਂ ਆ, ਪਾਣੀ ਕਿੰਨਾ ਉੱਚਾ ਹੈ, ਇਹ ਕੀ ਸਾਰਾ ਕੁਝ ਕਿਵੇਂ ਕਰ ਰਹੇ ਹੋ ਮੈਨੇਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਨੂੰ ਥੋੜੇ।
ਇਹ ਜੀ ਇੱਧਰ ਤਾਂ ਚਾਲੀ ਫੁੱਟ ਨੀਵਾਂ ਜੀ, ਇੱਦਾਂ ਨਿਗਾਹ ਮਾਰ ਲਓ, ਇੱਧਰ ਇਹ ਪੱਚੀ ਫੁੱਟ ਪਾਣੀ ਹੈ ਜੀ।
ਅੱਛਾ।
ਤੇ ਇਹ ਤਿੰਨ ਚਾਰ ਦਿਨ ਹੋ ਗਏ ਥੋੜ੍ਹਾ ਥੋੜ੍ਹਾ ਪਾਣੀ ਇੱਧਰੋਂ ਰਿਸਦਾ ਸੀ ਜੀ, ਤੇ ਕੱਲ੍ਹ ਤਾਂ ਫਿਰ ਇਹਨਾਂ ਸਾਰੀ ਆਹ ਵੇਖੋ ਸਾਰੀ ਬੰਨ ਢਾਤਾ ਇੱਧਰ ਉਹਨੇ ਜੀ।
ਹੂੰ
ਤੇ ਫਿਰ ਕਈ ਸੰਗਤਾਂ ਨੂੰ ਵਾਜਾਂ ਵੂਜਾਂ ਦਵਾਈਆਂ ਪਿੰਡਾਂ 'ਚ, ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਕੰਮ ਕੱਲ੍ਹ ਦਾ ਚੱਲੀ ਜਾਂਦਾ ਜੀ।
ਹੂੰ
ਕੋਈ ਗੱਟੇ ਲਈ ਆਉਂਦਾ ਜੀ, ਕੋਈ ਮਿੱਟੀ ਲਈ ਆਉਂਦਾ ਜੀ, ਕੋਈ ਲੰਗਰ ਲਈ ਆਉਂਦਾ, ਸਾਰਾ ਕੰਮ ਸੰਯੋਗ ਸੰਗਤ ਦੇ ਸਹਿਯੋਗ ਨਾਲ ਚੱਲਦਾ ਪਿਆ ਜੀ ਕੱਲ੍ਹ ਦਾ ਇਹ।
ਹੂੰ ਇਸ ਜਗ੍ਹਾ ਦੇ ਉੱਤੇ ਪ੍ਰਸ਼ਾਸਨ ਦਾ ਕੋਈ ਬੰਦਾ ਲੱਗਾ?
ਪ੍ਰਸ਼ਾਸਨ ਦੇ ਨਹੀਂ ਹੈਗੇ, ਪੰਜ ਕੁ ਬੰਦੇ ਦਿੱਤੇ ਨੇ ਪ੍ਰਸ਼ਾਸਨ ਨੇ ਅੱਜ।
ਅੱਛਾ।
ਤੇ ਅੱਜ ਜੇਸੀਬੀ ਸਾਡੀ ਚਲੋ।
ਨਹੀਂ, ਜਿਹੜੀ ਮਿੱਟੀ ਆ, ਟਰਾਲੀਆਂ ਨੇ, ਕਿੱਥੋਂ ਆ ਰਹੀ ਮਿੱਟੀ?
ਇਹ ਇਹ ਮਿੱਟੀ ਅਸੀਂ ਮੁੱਲ ਲਈ ਸਾਰੀ ਆਪਦੇ ਪਿੰਡ ਲੋ, ਤੇ ਜਿਹੜੀ ਕੱਲ੍ਹ ਮਿੱਟੀ ਤੇ ਦੋ ਦਿਨ ਅੱਗੇ ਆਈ ਤਿੰਨ ਦਿਨ, ਉਹ ਪਿੰਡ ਕਟੋਰਾ ਹੈਗਾ ਜੀ, ਉਹਨਾਂ ਸੇਵਾ ਕੀਤੀ ਮਿੱਟੀ ਦੀ, ਨਾਲ ਟਰਾਲੀਆਂ ਦਿੱਤੀਆਂ, ਨਾਲ ਤੇਲ ਵੀ ਦਿੱਤਾ ਕਟੋਰੇ ਵਾਲਾ ਜੀ, ਤੇ ਨਾਲ ਲੰਗਰ ਵੀ ਸਾਨੂੰ ਕਟੋਰੇ ਵਾਲਾ ਚੱਲਦਾ ਪਿਆ ਜੀ ਇੱਥੇ।
ਹਾਂ। ਅੱਛਾ। ਅੱਛਾ। ਅੱਛਾ ਅੱਛਾ।
ਇਹ ਪਿੰਡ ਨਹੀਂ ਜੀ, ਅਜੇ ਕੋ ਤੱਕ ਪ੍ਰਸ਼ਾਸਨ ਲੋਕ ਮਿੱਟੀ ਨੇ ਸਾਨੂੰ ਕੋਈ ਦਿੱਤੀ ਨਹੀਂ ਮਿੱਟੀ ਜੀ।
ਪ੍ਰਸ਼ਾਸਨ ਨੇ ਮਿੱਟੀ ਮੁੱਟੀ ਦਾ ਕੋਈ ਐ?
ਇਹ ਸਾਰੀ ਸੇਵਾ ਚੱਲਦੀ ਪਈ ਮਿੱਟੀ ਸਾਰੀ।
ਇਹ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਆਹ ਤਾਂ ਚਲੋ ਇੱਥੇ ਪਾਣੀ ਪਾਣੀ ਦਾ ਪ੍ਰੈਸ਼ਰ ਆ ਤੇ ਉਹ ਉਹ ਪਰਲੇ ਬੰਨੇ ਮਿੱਟੀ ਕਿਉਂ ਡਿੱਗ ਰਹੀ ਆ?
ਉਹ ਇਸ ਤਰ੍ਹਾਂ ਨਾ ਜੀ, ਆਹ ਵੇਖੋ, ਇਹ ਮੀਂਹ 'ਚ ਪੈ ਕੇ ਜ਼ਿਆਦਾ ਐਤਕੀ, ਇਹ ਇਧਰੋਂ ਸੇਮ ਨਿਕਲੀ ਹੈ ਸਾਰੀ ਸੇਮ, ਇਹ ਤਾਂ ਉਹ ਮੋਟਰ ਦੇ ਪਰਲੇ ਬੰਨੇ ਤੱਕ ਚੱਲ ਗਈ, ਦੋ ਕਿੱਲੇ ਤੱਕ ਚੱਲ ਗਈ ਸੇਮ ਦੇ ਵਿੱਚ ਥੱਲੇ ਥੱਲੇ ਆਹ ਨੀਵੇਂ ਥਾਂ ਕਰਕੇ।
ਹਾਂ। ਅੱਛਾ ਜੀ, ਯਾਨੀ ਆਪਾਂ ਕਹਿ ਸਕਦੇ ਹਾਂ ਕਿ ਸਾਰਾ ਥਾਂ ਪੋਲਾ ਹੋ ਗਿਆ।
ਹਾਂਜੀ ਹਾਂਜੀ, ਥਾਂ ਪੋਲਾ ਸੀ, ਇਧਰੋਂ ਪਾਣੀ ਦਾ ਪ੍ਰੈਸ਼ਰ ਬਣਿਆ, ਸੇਮ ਨਿਕਲ ਗਈ ਜੀ, ਸੇਮ ਨਿਕਲ ਗਈ, ਸਾਰਾ ਥਾਂ ਪੋਲਾ ਹੋ ਗਿਆ ਸਾਰਾ। ਆਸਣੇ ਬੰਨ ਵੀ ਪੋਲਾ ਹੋ ਗਿਆ ਸਾਰਾ ਜੀ, ਥੱਲੇ ਬਹਿ- ਜਿਵੇਂ ਬੰਨ ਬਹਿ ਨਹੀਂ ਜਾਂਦੀ ਕੋਈ ਚੀਜ਼, ਥੱਲੇ ਨੂੰ ਬਹਿੰਦੀ ਹੈ ਬੰਨ।
ਹਾਂ ਹਾਂ, ਉਹ ਇਸੇ ਗੱਲ ਦਾ ਤਾਂ ਰੌਲਾ ਪਾ ਰਹੇ ਆ ਕਿ ਬੰਨ ਥੱਲਿਓਂ ਪੋਲਾ ਹੋ ਗਿਆ। ਪਰਲੇ ਬੰਨੇ ਕਿੰਨਾ ਡੂੰਘਾ ਪਾਣੀ ਨੰਬਰਦਾਰ ਸਾਹਿਬ?
ਇੱਧਰ ਪੱਚੀ ਤੋਂ ਪੱਚੀ ਫੁੱਟ ਹੈ ਪਾਣੀ ਇੱਧਰ ਜੀ।
ਪੱਚੀ ਫੁੱਟ ਪਾਣੀ ਪਰਲੇ ਬੰਨੇ ਡੂੰਘਾ, ਉਹ ਥੱਲਿਓਂ ਸੇਮ ਉਹਨੇ ਥੱਲਿਓਂ ਪੋਲਾ ਕਰਤਾ।
ਥੱਲੇ ਥੱਲੇ ਇਹ ਬੰਨ ਦੇ ਥੱਲੇ ਸੇਮ ਨਿਕਲ ਗਈ ਆ। ਹੁਣ ਤਾਂ ਹੀ ਰੋਕਣ ਦੇ, ਥੱਲੇ ਗੱਟੇ ਲਾ ਕੇ ਕੰਧ ਬਣਾ ਕੇ ਵਿੱਚ ਮਿੱਟੀ ਪਾਉਣੇ, ਹੁਣ ਉੱਤੇ ਬੰਦੇ ਚੜਾ ਕੇ ਜਾਂ ਕੋਈ ਜੇਸੀਬੀ ਚੜਾ ਕੇ ਇਹਨੂੰ ਲਤਾੜਾਂਗੇ ਸਾਰੀ ਮਿੱਟੀ ਨੂੰ, ਫਿਰ ਮਹਾਰਾਜ ਸੱਚੇ ਪਾਤਸ਼ਾਹ ਭਲੀ ਕਰੇ, ਨਹੀਂ ਤੇ ਰੱਬ ਰਾਖਾ ਹੀ ਹੈ ਸਾਡਾ ਇਹ ਵੇਲੇ ਤਾਂ।
ਹੂੰ ਹੂੰ ਹਾਂ, ਯਾਨੀ ਨੁਕਸਾਨ ਸਿਰ ਤੇ ਆ। ਕਿਵੇਂ ਲੱਗਦਾ ਜੀ ਤੁਹਾਨੂੰ, ਕੀ ਕੀ ਨੁਕਸ ਕਿੱਥੇ ਆ?
ਨੁਕਸ ਤਾਂ ਇਹੋ ਹੀ ਆ ਜੀ, ਹੁਣ ਸਾਡਾ ਬੰਨ ਜਿਹੜਾ ਇਹ ਖੁਰਦਾ ਜਾਂਦਾ ਜੀ, ਹਨਾ ਜੀ, ਤੇ ਸਾਡਾ ਤਾਂ ਇਲਾਕਾ ਹੀ ਸਾਨੂੰ ਸਹਿਯੋਗ ਦੇ ਰਿਹਾ ਜੀ ਸਾਨੂੰ ਬਹੁਤ ਜ਼ਿਆਦਾ।
ਹੂੰ ਹਾਂ, ਅੱਛਾ,
ਸਾਨੂੰ ਮਿੱਟੀ ਵੀ ਦੇ ਰਹੇ ਨੇ ਤੇ ਸਾਡੇ ਨਾਲ ਤੇਲ ਪਾਣੀ ਦੀ ਮਦਦ ਵੀ ਕਰ ਰਹੇ ਨੇ, ਰਾਸ਼ਨ ਪਾਣੀ ਦੀ ਵੀ ਮਦਦ ਕਰ ਰਹੇ ਨੇ।
ਹਾਂ ਹਾਂ
ਇਹ ਸਾਨੂੰ ਕਟੋਰਾ ਪਿੰਡ, ਜੀਵਾ ਭੇਡੀਆਂ, ਅੱਕੂ ਵਾਲਾ ਤੇ ਆਰਫ ਕੇ ਖੜੋਲੇ ਭਾਜੀ, ਸਾਨੂੰ ਇਹ ਸਾਰਿਆਂ ਪਿੰਡਾਂ 'ਚੋਂ ਮਦਦ ਮਿਲ ਰਹੀ ਆ।
ਹੂੰ ਹੂੰ
ਤੇ ਸਾਨੂੰ ਅਹ, ਰਮਾਨਪੁਰੇ ਤੋਂ ਸੰਤ ਮਹਾਂਪੁਰਸ਼ ਭਗਤ ਮਿਲਖਾ ਸਿੰਘ ਜੀ, ਹੁਣ ਉਹਨਾਂ ਨੇ ਵੀ ਸੇਵਾ ਭੇਜੀ ਆ ਜੀ ਇੱਥੇ।
ਹਾਂ। ਨਹੀਂ, ਸੰਗਤ ਤਾਂ ਸੇਵਾ ਕਰ ਰਹੀ ਆ, ਪਿੰਡਾਂ ਵਾਲਿਆਂ ਦਾ ਵੀ ਤੁਸੀਂ ਨਾਂ ਲੈ ਤਾ।
ਹਾਂ,
ਆਹ ਦੇਖੋ ਤੁਸੀਂ ਇੱਕ ਮਿੰਟ, ਕਿੱਡੇ ਵੱਡੇ ਖਤਰੇ, ਖਤਰਨਾਕ ਤਰੀਕੇ ਦੇ ਨਾਲ, ਬਸ ਬਾਈ ਜ਼ਿਆਦਾ ਨਾ ਲੈ ਕੇ ਜਾ ਯਾਰ, ਕਿੰਨੇ ਖਤਰਨਾਕ ਤਰੀਕੇ ਦੇ ਨਾਲ ਫੋਰ ਬਾਈ ਫੋਰ ਟਰੈਕਟਰ ਆ ਤਾਂ ਹੀ ਕਾਮਯਾਬ ਆ ਕਿ ਤਾਂ ਚੜ੍ਹ ਆਉਂਦਾ। ਤੁਸੀਂ ਦੇਖੋ ਕਿੰਨਾ ਬੰਨ ਨਿਵਾਣ ਕਿੰਨੀ ਨੀਵੀਂ ਹੈ, ਮੈਨੂੰ ਲੱਗਦਾ ਚਾਲੀ ਫੁੱਟ ਨੀਵਾਂ ਥਾਂ ਹੋਊਗਾ।
ਚਾਲੀ ਫੁੱਟ ਨੀਵਾਂ ਹੈਗਾ ਜੀ, ਚਾਲੀ ਫੁੱਟ ਨੀਵਾਂ ਹੈਗਾ ਜੀ ਇਹ।
ਹਾਂਜੀ, ਆ ਤਾਂ ਕਿੰਨੇ ਖਤਰਿਆਂ ਨਾਲ ਖੇਡ ਰਹੇ ਹੋ ਤੁਸੀਂ।
ਹਾਂਜੀ, ਖਤਰੇ ਨਾਲ ਤੇ ਖੇਡੀ ਜਾਂਦੇ ਆ ਜੀ, ਹੁਣ ਕੀ ਕਰੀਏ ਫਿਰ ਹੁਣ।
ਹਾਂਜੀ, ਕੋਈ ਸਰਕਾਰ ਦਾ ਨੁਮਾਇੰਦਾ ਕੋਈ ਇੱਥੇ ਆਇਆ, ਕੋਈ ਤੁਹਾਨੂੰ ਦਿੱਤਾ ਉਹਨੇ ਕੁਛ?
ਹਾਂਜੀ, ਵੇਖੋ ਜੀ, ਸਰਕਾਰੀ ਨੁਮਾਇੰਦੇ ਆਉਂਦੇ ਜਾਂਦੇ ਜ਼ਰੂਰ ਨੇ, ਕਹਿ ਜਾਂਦੇ ਨੇ ਸਾਨੂੰ ਕੋਲੇ, ਤੇ ਬਾਕੀ ਕੋਈ ਜ਼ਿਆਦਾ ਨਹੀਂ ਸਾਨੂੰ ਇਹਨਾਂ ਨੇ ਦਿੱਤਾ ਕੋਈ। ਹਾਂ ਹਾਂ, ਆਏ ਸੀਗੇ ਡੀਸੀ ਮੈਡਮ ਵੀ ਸਾਨੂੰ ਕਹਿ ਗਏ ਵੀ ਅਸੀਂ ਚਲੋ ਤੁਹਾਡਾ ਵੀ ਇਹ ਕਰਾਉਣੇ ਆ, ਮਹਿਕਮੇ ਨਾਲ ਵੀ ਦਿੰਨੇ ਆ ਤੁਹਾਨੂੰ ਵੀ।
ਡੀਸੀ ਮੈਡਮ ਅੱਜ ਇੱਥੇ ਆਏ ਸੀ, ਕੀ ਕਹਿ ਗਏ, ਕੀ ਕਹਿ ਗਏ? ਹਾਂ, ਇਸ ਮਹਿਕਮੇ ਦੇ ਅਫਸਰ ਵੀ ਆਏ ਸੀ, ਐਸਸੀ ਇਰੀਗੇਸ਼ਨ ਆਏ ਸੀ, ਉਹਨੇ ਕੋਈ ਤੁਹਾਨੂੰ ਕਿਹਾ ਹੋਵੇ ਕੁਛ ਸਾਥ ਦੇਣ ਬਾਰੇ?
ਹਾਂਜੀ, ਸਾਥ ਦੇ ਹੋਏ ਜੀ, ਅਸੀਂ ਤੁਹਾਨੂੰ ਦਿੰਨੇ ਆ ਜੀ, ਗੱਟੇ ਦਿੰਨੇ ਆ ਜੀ, ਉਹ ਦਿੰਨੇ ਆ, ਬਸ ਇਹੋ ਕੁਛ ਹੀ ਕਹਿ ਜਾਂਦੇ, ਹੋਰ ਤਾਂ ਕੁਛ ਨਹੀਂ ਕਿਹਾ ਸਾਨੂੰ।
ਯਾਨੀ ਪੋਲਾ ਪੋਲਾ ਕੰਮ ਕਰਦੇ ਆ, ਮਿਹਨਤ ਵਾਲਾ ਕੰਮ ਕੁਛ ਨਹੀਂ।
ਪੋਲਾ ਪੋਲਾ ਹੀ ਕੰਮ ਕਰਦੇ ਜੀ, ਮਿਹਨਤ ਵਾਲਾ ਕੋਈ ਨਹੀਂ। ਬੰਦੇ ਸਾਨੂੰ ਆਵੇ ਕੋਈ ਚਾਰ ਪੰਜ ਇਹਨਾਂ ਦਿੱਤੇ ਸੀ ਅੱਜ ਬੰਦੇ, ਹਾਂਜੀ, ਜ਼ਿਆਦੇ ਨਹੀਂ ਦਿੱਤੇ ਇਹਨਾਂ ਨੇ।
ਹਾਂ, ਜ਼ਿਆਦਾ ਨਹੀਂ ਦਿੱਤੇ।
ਹਾਂਜੀ।
ਸੋ ਕਿਤੇ ਨਾ ਕਿਤੇ ਤੁਸੀਂ ਦੇਖੋ ਕਿੱਡੀ ਵੱਡੀ ਅਣਗਹਿਲੀ ਪ੍ਰਸ਼ਾਸਨ ਦੀ ਤੇ ਝੱਲਣਾ ਹੀ ਪੈ ਰਹੀ ਹੈ ਲੋਕਾਂ ਨੂੰ। ਤੁਸੀਂ ਦੇਖੋ ਆ ਕਿੰਨਾ ਟਰੈਕਟਰ ਉੱਚਾ ਤੇ ਕਿੰਨਾ ਨੀਵਾਂ, ਇਹਨੂੰ ਥੱਲੇ ਮਿੱਟੀ ਸੁੱਟਣੀ ਪੈ ਰਹੀ ਹੈ। ਦੇਖੋ ਤੁਸੀਂ ਨਿਜ਼ਾਮ ਵਾਲਾ, ਸੁਲਤਾਨ ਵਾਲਾ, ਚਮੜੇ, ਬਸਤੀ ਰਾਮ ਲਾਲ, ਸਾਰੇ ਪਿੰਡ ਡੁੱਬੇ ਪਏ ਨੇ, ਖਤਰੇ ਦੇ ਵਿੱਚ ਅੱਜ ਵੀ ਜਿਹੜਾ ਉਹ ਦੇਖੋ ਤੁਸੀਂ ਸੇਮ ਕਿੱਥੇ ਤੱਕ ਆ ਗਈ ਆ, ਕਿੱਥੋਂ ਤੱਕ ਸੇਮ ਨੇ ਜਿਹੜਾ ਆਪਦਾ। ਤੇ ਇਹ ਜਿਹੜੀ ਜ਼ਮੀਨ ਹੈ ਨਾ, ਉਹ ਪਰੇ ਮੋਟਰ ਹੈ ਜਿਹੜੀ, ਉਹ ਮੋਟਰ ਤੱਕ ਥੱਲੇ ਕਹਿੰਦੇ ਸੇਮ ਆ ਗਈ ਹੈ, ਉੱਥੋਂ ਤੱਕ ਥਾਂ ਪੋਲਾ ਹੋ ਗਿਆ। ਤੇ ਇਸੇ ਗੱਲ ਦਾ ਤਾਂ ਰੌਲਾ ਪਾ ਰਹੇ ਆ ਕਿ ਥਾਂ ਪੋਲਾ ਹੋ ਗਿਆ ਤਾਂ ਇਹਦੇ ਨਾਲ ਇਸ ਬੰਨ ਨੂੰ ਖਤਰਾ ਜਿਹੜਾ ਉਹ ਵੱਧ ਸਕਦਾ ਹੈ। ਪਿੱਛੇ ਪਾਣੀ ਦਾ ਪ੍ਰੈਸ਼ਰ ਅਜੇ ਘਟਿਆ ਨਹੀਂ ਹੈ, ਤਾਂ ਇਹਦੇ ਕਰਕੇ ਜਿਹੜੀ ਵੱਡੀ ਮੁਸੀਬਤ ਇਸ ਇਲਾਕੇ ਦੇ ਸਿਰ ਤੇ ਅਜੇ ਹੈਗੀ ਆ। ਸੋ ਆਹ ਦੇਖੋ ਥੱਲੇ ਨਿਵਾਨ ਦੇਖੋ ਤੁਸੀਂ, ਜਿੱਥੇ ਉਹ ਮੁੰਡੇ ਕੰਮ ਕਰ ਰਹੇ ਆ। ਇਸੇ ਗੱਲ ਦਾ ਰੌਲਾ ਜਿਹੜਾ ਵਾਰ-ਵਾਰ ਪਾਇਆ ਜਾ ਰਿਹਾ ਕਿ ਜਿਹੜੀ ਉਹ ਨਿਵਾਨ ਆ ਜਿੱਥੇ ਮੁੰਡੇ ਕੰਮ ਕਰ ਰਹੇ ਆ, ਉਹ ਘੱਟ ਤੋਂ ਘੱਟ ਪੈਂਤੀ ਚਾਲੀ ਫੁੱਟ ਡੂੰਘਾ ਥਾਂ ਆ। ਤੇ ਇਸ ਪਾਸੇ ਸਤਲੁਜ ਦਰਿਆ, ਇੱਧਰ ਆ ਜਾਓ ਤੁਸੀਂ, ਇਸ ਪਾਸੇ ਸਤਲੁਜ ਦਰਿਆ ਦੂਰ ਦੂਰ ਤੱਕ ਹਜ਼ਾਰਾਂ ਏਕੜ। ਇੱਧਰ ਇੱਧਰ ਦੀ ਦਿਖਾਓ, ਹਜ਼ਾਰਾਂ ਏਕੜ ਦੇ ਵਿੱਚ ਦੂਰ ਦੂਰ ਤੱਕ ਸਤਲੁਜ ਦਰਿਆ, ਤੁਸੀਂ ਦੇਖੋ ਆ ਟਰਾਂਸਫਾਰਮ ਤੱਕ ਡੁੱਬੇ ਪਏ ਨੇ। ਤਾਂ ਕਿੱਥੋਂ ਤੱਕ ਨਜ਼ਰ ਜਾਂਦੀ, ਜਿੱਥੋਂ ਤੱਕ ਨਜ਼ਰ ਜਾਂਦੀ ਤੁਹਾਨੂੰ ਪਾਣੀ ਪਾਣੀ ਦਿਸੇਗਾ। ਮੋਟਰਾਂ ਦੀਆਂ ਕੋਠੀਆਂ ਡੁੱਬੀਆਂ ਪਈਆਂ, ਕਿੰਨੇ ਹਜ਼ਾਰਾਂ ਏਕੜ ਦੇ ਵਿੱਚ ਇਹ ਸਾਰੇ ਦਰਿਆ ਦਾ ਪ੍ਰੈਸ਼ਰ ਆ। ਤੇ ਦੂਜੇ ਪਾਸੇ ਇਧਰ ਨੂੰ ਨਿਮਾਣ ਆ, ਇਸ ਪਾਸੇ ਨਿਮਾਣ ਆ, ਹਜੇ ਵੀ ਖਤਰਾ ਜਿਹੜਾ ਉਹ ਸਿਰ ਤੇ ਆ। ਲੋਕ ਲੱਗੇ ਹੋਏ ਨੇ ਟਰਾਲੀਆਂ ਦੇ ਉੱਤੇ, ਸੇਵਾ ਵੀ ਆ ਰਹੀ ਆ, ਮਿੱਟੀ ਵੀ ਆ ਰਹੀ ਆ। ਤੁਸੀਂ ਦੇਖੋ ਲੋਕ ਲੱਗੇ ਨੇ, ਪਰ ਪ੍ਰਸ਼ਾਸਨ ਕਿੱਥੇ ਆ, ਸਰਕਾਰਾਂ ਕਿੱਥੇ ਆ, ਸਮਾਂ ਰਹਿੰਦਿਆਂ ਕਿਉਂ ਨਹੀਂ ਆਉਂਦੇ? ਅੱਜ ਐਸੀ ਡਰੇਨ ਵਿਭਾਗ ਨੂੰ ਵੀ ਚੇਤਾ ਆ ਗਿਆ ਕਿ ਮੈਂ ਆਪਦੇ ਜਿਹੜੇ ਬੰਨਾਂ ਦੇ ਉੱਤੇ ਜਾਣਾ। ਡਿਪਟੀ ਕਮਿਸ਼ਨਰ ਮੈਡਮ ਨੇ ਵੀ ਗੇੜਾ ਮਾਰ ਲਿਆ, ਪਹਿਲਾਂ ਕਿਉਂ ਨਹੀਂ ਆਉਂਦੇ, ਸਮਾਂ ਰਹਿੰਦਿਆਂ ਕਿਉਂ ਨਹੀਂ ਆਉਂਦੇ? ਇਸੇ ਗੱਲ ਦਾ ਰੌਲਾ ਮੀਡੀਆ ਨੇ ਪਾਇਆ ਤੇ ਅੱਜ ਪ੍ਰਸ਼ਾਸਨ ਜਾਗਿਆ। ਅੱਜ ਪੋਕਲੈਂਡ ਮਸ਼ੀਨਾਂ, ਸਾਰੀਆਂ ਮਸ਼ੀਨਾਂ ਉੱਤੇ ਆ ਗਈਆਂ, ਪਰ ਨਹੀਂ ਲੋਕ ਲੱਗੇ ਆ। ਲੋਕਾਂ ਨੇ ਦੱਸਿਆ ਕਿ ਸਾਰੇ ਪਿੰਡਾਂ ਦੇ ਏਰੀਏ ਦੇ ਲੋਕਾਂ ਨੇ ਸਾਨੂੰ ਸਾਥ ਦਿੱਤਾ, ਪ੍ਰਸ਼ਾਸਨ ਨੇ ਸਾਨੂੰ ਅਜੇ ਤੱਕ ਇੱਥੇ ਸਿਰਫ ਪੰਜ ਬੰਦੇ ਦਿੱਤੇ ਆ, ਹੋਰ ਕੁਝ ਨਹੀਂ ਦਿੱਤਾ। ਸੋ ਦੇਖਣਾ ਹੋਊਗਾ ਅੱਗੇ ਕਿ ਕੀ ਬਣਦਾ। ਉੱਤੋਂ ਮੀਂਹ ਤੁਸੀਂ ਦੇਖ ਹੀ ਸਕਦੇ ਹੋ ਕਿ ਮੀਂਹ ਪੈ ਰਿਹਾ, ਮੌਸਮ ਉੱਪਰੋਂ ਵੀ ਖਰਾਬ ਆ ਤੇ ਥੱਲਿਓਂ ਦਰਿਆ ਜਿਹੜਾ ਉਹ ਸ਼ੂਕਾ ਮਾਰਦਾ ਤੁਰਿਆ ਹੀ ਫਿਰਦਾ। ਸੋ ਆਹ ਦੇਖੋ ਤੁਸੀਂ ਕਿੰਨੇ ਟਰਾਲੀਆਂ ਦੀਆਂ ਟਰਾਲੀਆਂ ਮਿੱਟੀਆਂ ਦੀਆਂ, ਰਾਸ਼ਨ ਦੀਆਂ। ਕੀ ਹਾਲ ਚਾਲ ਆ, ਕੀ ਲੈ ਕੇ ਆਏ ਹੋ?
ਅਸੀਂ ਮਿੱਟੀ ਦੀ ਸੇਵਾ ਕਰ ਰਹੇ ਹਾਂ।
ਮਿੱਟੀ ਦੀ ਸੇਵਾ ਕਰਦੇ ਹੋ?
ਹਾਂਜੀ।
ਪਿੰਡਾਂ ਵੱਲੋਂ ਕਿ ਕਿਸੇ ਨੇ ਕੋਈ ਪੈਸੇ ਦਿੱਤੇ ਆ ਸਰਕਾਰ ਨੇ?
ਅਸੀਂ ਆਪਣੇ ਵੱਲੋਂ ਕਰ ਰਹੇ।
ਆਪਣੇ ਵੱਲੋਂ?
ਹਾਂਜੀ।
ਇਹ ਕਿੱਥੋਂ ਲੈ ਕੇ ਕਿੰਨੀ ਦੂਰੋਂ ਆਉਣੇ ਹੋ?
ਆਹ ਸਾਹਮਣੇ ਜੇਸੀਬੀ ਲੱਗੀ ਹੋਈ ਜੀ।
ਅੱਛਾ।
ਜਿੱਥੋਂ ਮਿੱਟੀ ਮਿਲਦੀ ਲਈ ਆਈਦੀ।
ਸੋ ਦੇਖੋ ਲੋਕ ਜਿੱਥੋਂ ਮਿੱਟੀ ਮਿਲਦੀ ਆ ਲਿਆ ਰਹੇ ਆ, ਸੇਵਾ ਕਰ ਰਹੇ ਆ ਤਾਂ ਕਿ ਇਲਾਕਾ ਸਾਰਾ ਜਿਹੜਾ ਉਹ ਬਚ ਜਾਵੇ। ਹਾਂਜੀ, ਕੱਲ ਤੁਹਾਨੂੰ ਸੁਲਤਾਨ ਵਾਲਾ ਜਿਹੜਾ ਬੰਨ ਆ ਉਹਦੀਆਂ ਆਪਾਂ ਤਸਵੀਰਾਂ ਦਿਖਾਈਆਂ ਸੀ ਕਿ ਜਿਹਦੇ ਥੱਲਿਓਂ ਸੇਮ ਪੈ ਰਹੀ ਆ, ਜਿਹਦੇ ਇਸ ਪਾਸੇ ਆ ਮੇਰੇ ਹੁਣ ਵੀ ਤੁਹਾਨੂੰ ਮੈਂ ਸ਼ਾਰਟ ਬਾਅਦ ਚ ਦਿਖਾਵਾਂਗਾ, ਸਾਹਮਣੇ ਸ਼ੂਕ ਦਾ ਦਰਿਆ ਫਿਰਦਾ ਤੇ ਉਹ ਇੱਥੋਂ ਬੰਨ ਜਿੱਥੇ ਮੈਂ ਖੜਾ ਉੱਥੋਂ ਮਹਿਜ ਚਾਰ ਪੰਜ ਫੁੱਟ ਥੱਲੇ ਦਰਿਆ ਆ, ਤੇ ਜੇ ਇਧਰਲਾ ਪਾਸਾ ਕਹੀਏ ਤੇ ਉਹ ਤੀਹ ਪੈਂਤੀ ਫੁੱਟ ਥੱਲੇ ਧਰਤੀ ਹੋਊਗੀ। ਆ ਜਿਹੜਾ ਤੁਸੀਂ ਏਰੀਆ ਦੇਖ ਰਹੇ ਹੋ ਜਿੱਥੇ ਝੋਨਾ ਲੱਗਾ, ਝੋਨੇ ਵਾਲਾ ਏਰੀਆ ਵੀ ਜਿਹੜਾ ਹੈਗਾ ਕੋਈ ਦਸ ਫੁੱਟ, ਜਿੱਥੇ ਕੈਮਰਾ ਚੱਲਦਾ ਪਿਆ ਉੱਥੋਂ ਦਸ ਫੁੱਟ ਥੱਲੇ ਝੋਨੇ ਵਾਲਾ ਥਾਂ ਹੋਵੇਗਾ। ਇਹ ਥਾਂ ਸੀ ਜਿੱਥੇ ਕੱਲ ਲੀਕੇਜ ਹੋ ਰਹੀ ਸੀ। ਜਿਹੜੀਆਂ ਬੋਰੀਆਂ ਲੱਗੀਆਂ ਨੇ, ਪ੍ਰਸ਼ਾਸਨ ਨੇ ਕੱਲ ਪਰਸੋਂ ਦਾ ਲੱਗ ਕੇ ਲੋਕਾਂ ਨੇ ਆਪ ਜਿਹੜੀ ਮਿੱਟੀ ਹੈ ਪਿੰਡਾਂ ਦੇ ਵਿੱਚੋਂ ਲੈ ਕੇ, ਕਿਉਂਕਿ ਮਿੱਟੀ ਵੀ ਦੂਰੋਂ ਲੈਣੀ ਪੈ ਰਹੀ ਹੈ, ਲਾਗੇ ਲਾਗੇ ਕਿਤੇ ਮਿੱਟੀ ਨਹੀਂ, ਫਸਲਾਂ ਬੀਜੀਆਂ ਹੋਈਆਂ, ਤਾਂ ਮਿੱਟੀ ਵਾਸਤੇ ਬੜੀ ਵੱਡੀ ਮੁਸ਼ੱਕਤ ਕਰਨੀ ਪੈ ਰਹੀ ਹੈ। ਹੁਣ ਜਿਹੜੀ ਇਹ ਲੀਕੇਜ ਸੀ ਨਾ, ਇਹ ਅੱਗੇ ਚਲੀ ਗਈ, ਇਹ ਲੀਕੇਜ ਜਿਹੜੀ ਹੈ ਉਹ ਅਗਲੇ ਪਾਸੇ ਚਲੀ ਗਈ। ਦੱਸੋ ਉੱਥੇ ਵੱਡੀਆਂ ਪੋਕਲੈਂਡ ਮਸ਼ੀਨਾਂ ਜਿਹੜੀਆਂ ਹੁਣ ਉੱਥੇ ਚੱਲ ਰਹੀਆਂ। ਉਹ ਅੱਗੇ ਜਾ ਕੇ ਦਿਖਾਓ ਕਿ ਕਿਸ ਤਰੀਕੇ ਦੇ ਨਾਲ ਇਹ ਤੋੜੇ ਡਿੱਗੇ ਸੀਗੇ, ਕਿਸ ਤਰੀਕੇ ਦੇ ਨਾਲ ਇਹ ਫਿਰ ਬਾਅਦ ਦੇ ਵਿੱਚ ਰਾਤ ਦਿਨ ਕਰਕੇ ਇਸ ਬੰਨ ਨੂੰ ਰੋਕਿਆ ਗਿਆ। ਜਿਵੇਂ ਮੈਂ ਦੱਸਿਆ ਸੀ ਕਿ ਉੱਨੀ ਸੌ ਅਠਾਸੀ ਤੋਂ ਪਚਾਨਵੇਂ ਦੇ ਤੱਕ ਇਹ ਬੰਨ ਤਿੰਨ ਚਾਰ ਵਾਰ ਇੱਥੋਂ ਹੀ ਟੁੱਟਾ, ਜਿਹਦੇ ਕਰਕੇ ਵੱਡਾ ਨੁਕਸਾਨ ਜਿਹੜਾ ਹੈਗਾ ਉਹ ਇਲਾਕੇ ਨੂੰ, ਲੋਕਾਂ ਨੂੰ ਜਿਹੜਾ ਝੱਲਣਾ ਪਿਆ। ਤਾਂ ਇਹ ਜਿਹੜੀਆਂ ਥੱਲੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਬੋਰੀਆਂ ਹੁਣ ਲਾਈਆਂ ਗਈਆਂ। ਸਮਾਂ ਰਹਿੰਦੇ ਇੱਥੇ ਕੰਮ ਨਹੀਂ ਹੁੰਦਾ। ਅੱਜ ਇੱਥੇ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਵੀ ਆ ਗਏ, ਅੱਜ ਇੱਥੇ ਐਸਸੀ ਜਿਹੜੇ ਐਸਸੀ ਆ ਡਰੇਨਸ ਵਿਭਾਗ ਦੇ ਉਹ ਵੀ ਇੱਥੇ ਆ ਗਏ, ਹੋਰ ਵੀ ਬਹੁਤ ਸਾਰਾ ਅਮਲਾ ਫੈਲਾ ਜਿਹੜਾ ਇੱਥੇ ਆ ਗਿਆ, ਪੁਲਿਸ ਦੇ ਵੱਡੇ ਵੱਡੇ ਅਧਿਕਾਰੀ ਇੱਥੇ ਆ ਗਏ। ਪਰ ਪਹਿਲਾਂ ਸਮਾਂ ਰਹਿੰਦਿਆਂ ਨਹੀਂ ਦੇਖਿਆ ਜਾਂਦਾ, ਸਮਾਂ ਰਹਿੰਦਿਆਂ ਜਿਹੜਾ ਹੈ ਇਸ ਚੀਜ਼ ਨੂੰ ਨਹੀਂ ਦੇਖਿਆ ਜਾਂਦਾ ਕਿ ਇਹ ਜਿਹੜੇ ਬੰਨ ਆ ਸਮੇਂ ਤੋਂ ਪਹਿਲਾਂ ਮਜ਼ਬੂਤ ਕੀਤੇ ਜਾਣ ਤਾਂ ਜੋ ਜਿਹੜੀ ਮੁਸੀਬਤ ਆ ਲੋਕਾਂ ਦੀ ਉਹ ਜਿਹੜੀ ਆ ਇਸ ਵੇਲੇ ਨਾ ਆ ਸਕੇ, ਕਿਉਂਕਿ ਇਸ ਵੇਲੇ ਬਰਸਾਤਾਂ ਦਾ ਸੀਜ਼ਨ ਵੀ ਹੁੰਦਾ ਤੇ ਉੱਤੋਂ ਦੂਜੇ ਪਾਸੇ ਹੜ੍ਹਾਂ ਦਾ ਸੀਜ਼ਨ ਵੀ ਬਣ ਜਾਂਦਾ ਤੇ ਕੰਮ ਜਿਹੜਾ ਬੰਨਾਂ ਦੇ ਉੱਤੇ ਬਿਲਕੁਲ ਨਹੀਂ ਹੋ ਸਕਦਾ। ਪੋਕਲੈਂਡ ਮਸ਼ੀਨਾਂ ਜਿਹੜੀਆਂ ਵੱਡੀਆਂ ਮਸ਼ੀਨਾਂ ਉਦੋਂ ਆਈਆਂ ਨੇ ਜਦੋਂ ਮੁਸੀਬਤ ਸਿਰ ਤੇ ਆ ਗਈ ਹੈ। ਜਿਵੇਂ ਕੱਲ ਆਪਾਂ ਗੱਲ ਬੋਲੀ ਸੀ ਵੀ ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ, ਇਹ ਉਦੋਂ ਮ- ਆਈ ਹੈ ਮਸ਼ੀਨ ਜਦੋਂ ਮੁਸੀਬਤ ਸਿਰ ਤੇ ਆ। ਇਧਰਲੇ ਪਾਸੇ ਦੇਖੋ, ਆ ਦਰਿਆ ਦੇਖੋ, ਦੂਰ ਤੱਕ ਦਿਸਦਾ ਤੁਹਾਨੂੰ? ਦੂਰ ਤੱਕ ਕੋਈ ਕਿਨਾਰਾ ਦਿਸਦਾ ਹੋਵੇ? ਇਹ ਦਰਿਆ ਦੂਰ ਤੱਕ ਤੁਹਾਨੂੰ ਕਿਤੇ ਕਿਨਾਰਾ ਦਿਸਦਾ ਨਜ਼ਰ ਨਹੀਂ ਆਊਗਾ। ਇਹ ਮਸ਼ੀਨਾਂ ਉਦੋਂ ਆਈਆਂ ਜਦੋਂ ਰੌਲਾ ਪਾਇਆ ਮੀਡੀਆ ਨੇ। ਜੇ ਮੀਡੀਆ ਰੌਲਾ ਨਾ ਪਾਉਂਦਾ ਤੇ ਦੂਜੇ ਪਾਸੇ ਲੋਕ ਜਿਹੜੇ ਮਿਹਨਤ ਨਾ ਕਰਦੇ ਆ, ਜਿਹੜੀ ਮਿੱਟੀ ਲਾਈ ਆ ਲੋਕਾਂ ਨੇ ਲਿਆਂਦੀ ਆ, ਚਾਰ ਚਾਰ ਪੰਜ ਪੰਜ ਕਿਲੋਮੀਟਰ ਤੋਂ ਦੂਰੋਂ ਮਿੱਟੀ ਜਿਹੜੀ ਆ ਉਹ ਇਸ ਏਰੀਏ ਦੇ ਵਿੱਚ ਆਈ ਹੈ।